ਤੁਸੀਂ ਦੇਖ ਰਹੇ ਹੋ Azad TV News channel ਅਤੇ ਮੈਂ ਹਾਂ ਬਿੰਨੂ ਸ਼ਰਮਾ। ਇਸ ਸਮੇਂ ਪਟਿਆਲੇ ਵਿੱਚ ਮੌਜੂਦ ਹਾਂ, ਜਿਹਨੂੰ ਸ਼ਾਹੀ ਸ਼ਹਿਰ ਦੇ ਨਾਮ ਤੋਂ ਜਾਣਿਆ ਜਾਂਦਾ ਹੈ, ਕਿਉਂਕਿ ਪਟਿਆਲਾ ਹੈ ਵੀ ਵਾਕਈ ਵਿੱਚ ਸ਼ਾਹੀ ਸ਼ਹਿਰ। ਇਸ ਸਮੇਂ ਅਸੀਂ ਅਜਿਹੀ ਜਗ੍ਹਾ ਮੌਜੂਦ ਹਾਂ ਜੋ ਆਪਣੇ ਆਪ 'ਚ ਇੱਕ ਇੰਟਰਸਟਿੰਗ ਫੈਕਟਰੀ ਹੀ ਕਹਿ ਲਓ। ਮੇਘਸ ਨਾਮ ਦਾ ਕੈਫੇ ਹੈ ਉਰੇ ਪਟਿਆਲਾ ਵਿੱਚ। ਪਹਿਲਾ ਕੈਫੇ ਹੈ ਜੀ ਪਟਿਆਲੇ ਦਾ ਜਿੱਥੇ Island ਬਾਰ ਹੈ। ਬੜਾ ਬੜਾ ਹੀ ਵੱਖਰਾ ਥੀਮ ਹੈਗਾ, ਕਨਸੈਪਟ ਹੈਗਾ ਤੇ ਮੋਜੀਟੋਜ਼ ਵੀ ਫੇਮਸ ਨੇ ਇਹਨਾਂ ਦੇ, ਹੋਰ ਕਈ ਸਾਰੀ ਚੀਜ਼ਾਂ ਫੇਮਸ ਨੇ, ਪੀਜ਼ਾ ਵੀ ਫੇਮਸ ਹੈ, ਲਾਈਵ ਪੀਜ਼ਾ ਬਣਾਇਆ ਜਾਂਦਾ ਹੈ। ਤੇ ਖਾਸ ਮੌਕੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਵਿਕਰਮ ਸਿੰਘ ਜੀ ਮੌਜੂਦ ਨੇ। ਫੂਡ ਇੰਡਸਟਰੀ 'ਚ ਇਹਨਾਂ ਨੇ ਕੀ ਇੰਟਰਸਟਿੰਗ ਫੈਕਟਰਸ ਦੇਖੇ, ਕੀ ਕੀ ਹਾਈਲਾਈਟਸ ਨੇ ਇਸ ਕੈਫੇ ਦੇ, ਕੀ ਕੀ USP ਹੈਗਾ, ਕਿੰਨੀ ਕੁ ਸਟਰਗਲ ਕਰਨੀ ਪਈ ਹੈ, ਕੀ ਜਰਨੀ ਰਹੀ ਇਹਨਾਂ ਦੀ। ਖਾਸ ਮੌਕੇ ਤੇ ਵਿਕਰਮ ਜੀ ਨਾਲ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਮੇਘਸ ਕੈਫੇ ਦਾ ਨਾਮ, ਕਨਸੈਪਟ, ਥੀਮ ਕਿਸ ਤਰ੍ਹਾਂ ਇਹਨਾਂ ਦੇ ਮਾਈਂਡ ਵਿੱਚ ਆਇਆ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you, ma'am, thank you so much.
ਪਹਿਲਾਂ ਜਾਣਨਾ ਚਾਹਾਂਗੇ, ਮੇਘਸ ਕੈਫੇ ਬਹੁਤ ਡਿਫਰੈਂਟ ਲੱਗਿਆ ਮੈਨੂੰ ਜਦੋਂ ਮੈਂ ਐਂਟਰ ਕੀਤਾ, ਇੱਕ ਪੋਜ਼ਿਟਿਵ ਵਾਈਬਸ ਆਈਆਂ। ਤੇ ਜੇਕਰ ਆਪਾਂ ਗੱਲ ਕਰੀਏ, ਪਹਿਲਾ ਕੈਫੇ ਹੈ ਪਟਿਆਲੇ ਦਾ ਜਿੱਥੇ Island ਬਾਰ ਹੈ, ਅਸੀਂ ਇਹਦੇ ਬਾਰੇ ਜਾਣਨਾ ਚਾਹਾਂਗੇ।
Island ਬਾਰ ਦਾ ਮੈਮ ਕਨਸੈਪਟ ਅਸੀਂ ਬਹੁਤ ਪਹਿਲਾਂ ਹੀ ਸੋਚਿਆ ਹੋਇਆ ਸੀ। ਜਿਵੇਂ ਆਪਾਂ ਪਟਿਆਲਾ ਬਹੁਤ ਸਾਰੇ ਰੈਸਟੋਰੈਂਟ 'ਚ ਗਏ ਨੇ, ਕਿਵੇਂ ਕੀ ਥੀਮ ਆ ਉਹਨਾਂ ਦੀ, ਕਿਵੇਂ ਕਿਵੇਂ ਬਣਿਆ ਹੋਇਆ, ਟੇਸਟ ਕੀਤਾ ਫੂਡ ਸਾਰਾ ਕੁਛ, ਲਾਈਕ ਮੈਂ ਹੋ ਗਏ, ਸਾਡੇ ਸ਼ੈਫ ਹੋ ਗਏ, ਅਸੀਂ ਸਾਰਾ ਟਰਾਈ ਕੀਤਾ ਪੂਰਾ ਪਟਿਆਲੇ ਹੋ ਗਿਆ, ਪਟਿਆਲੇ ਦੀ ਲੋਕਲ ਮਾਰਕੀਟ ਤੇ ਰੈਸਟੋਰੈਂਟ ਵੀ ਦੇਖੇ, ਕੈਫੇਜ਼ ਦੇਖੇ, ਸਾਰਾ ਕੁਛ। ਤਾਂ ਹੀ ਸਾਨੂੰ ਲੱਗਿਆ ਕੁਛ ਆਪਾਂ ਡਿਫਰੈਂਟ ਲੈ ਕੇ ਆਈਏ, ਕੁਛ ਵਧੀਆ ਤਰੀਕੇ ਨਾਲ ਕਰੀਏ ਜੋ ਪਟਿਆਲੇ 'ਚ ਮਤਲਬ ਪਟਿਆਲੇ ਲੋਕਾਂ ਨੂੰ ਜ਼ਿਆਦਾ ਉਹ ਕਰੇ, ਰੀਚ ਪਹੁੰਚੇ। ਤੇ ਉਹੀ ਅਸੀਂ ਮਾਈਂਡ 'ਚ ਰੱਖਦੇ ਹੋਏ ਅਸੀਂ ਪਹਿਲਾਂ ਤਾਂ ਸਾਡਾ ਜਿਵੇਂ ਥਾਪੜ ਦੇ ਆਪਾਂ ਨੇੜੇ, ਮਤਲਬ ਸਾਨੂੰ ਲੱਗਿਆ ਥਾਪੜ ਥੋੜ੍ਹਾ ਜ਼ਿਆਦਾ ਉਹ ਹੈ ਬੱਚਿਆਂ ਦੀ ਉਹ ਕਰਕੇ, ਤੇ ਅਸੀਂ ਥਾਪੜ ਦੇ ਪਹਿਲਾਂ ਜਗ੍ਹਾ ਦੇਖੀ ਉਰੇ, ਤੇ ਜਗ੍ਹਾ ਤੋਂ ਬਾਅਦ ਸਾਨੂੰ ਥੋੜ੍ਹਾ ਵੱਡੀ ਜਗ੍ਹਾ ਚਾਹੀਦੀ ਸੀ ਤੇ ਅਸੀਂ ਦੋ ਫਲੋਰ ਦਾ ਕਨਸੈਪਟ ਲੈ ਕੇ ਆਏ। ਤੇ ਉਰੇ ਆਪਾਂ ਹਾਲੇ ਤਾਂ ਆਪਾਂ ਫਸਟ ਫਲੋਰ 'ਤੇ ਹੀ ਹਾਂ।
ਅਤੇ Island ਦਾ ਕਨਸੈਪਟ ਲੈ ਕੇ ਆਏ ਹਾਂ। ਅਤੇ ਤੁਸੀਂ ਦੇਖਦੇ ਹੋ ਜਿਵੇਂ ਆਪਣਾ ਰੈਸਟੋਰੈਂਟ ਕਾਫੀ ਵੱਡਾ ਹੀ ਹੈ, ਓਪਨ ਸੀਟਿੰਗ ਵੀ ਹੈ, ਇੰਡੋਰ ਵੀ ਹੈ, ਦੋਵੇਂ ਹੀ ਨੇ। ਅਤੇ ਲਾਈਵ ਪੀਜ਼ਾ ਦਾ ਵੀ, ਵੁੱਡ ਫਾਇਰ ਪੀਜ਼ਾ ਅਸੀਂ ਆਪਣੀ ਲਾਈਨ 'ਚ ਕਹਿੰਦੇ ਹਾਂ, ਨੈਪੋਲੀਅਨ ਬੇਸ ਕਹਿੰਦੇ ਆ ਇਹਨੂੰ।
ਅਕਸਰ ਆਪਾਂ ਦੇਖਦੇ ਹਾਂ ਕਿ ਜਿਹੜੀ ਬਾਰ ਦੀ ਸਪੇਸ ਹੁੰਦੀ ਆ, ਉਹ ਚੰਡੀਗੜ੍ਹ ਵਰਗੇ ਸ਼ਹਿਰ 'ਚ ਚਲੇ ਜਾਓ, ਚਾਹੇ ਦਿੱਲੀ ਚਲੇ ਜਾਓ, ਪਰ ਜੇ ਸਪੇਸ ਬਹੁਤ ਹੈ, ਤੁਹਾਡੇ ਡਿਫਰੈਂਟ ਡਿਫਰੈਂਟ ਕੋਟਸ ਵੀ ਲਿਖੇ ਹੁੰਦੇ, "आज फिर पीने की तमन्ना है"। ਤੇ ਉਹ ਇਸ ਦਾ ਇੰਟਰਸਟਿੰਗ ਫੈਕਟਰ ਆਪਾਂ ਮੰਨ ਸਕਦੇ ਹਾਂ ਕਿ ਕੈਫੇ 'ਚ ਬਾਰ ਹੈ, ਬਾਰ ਵੀ ਆਪਣੇ ਆਪ 'ਚ ਇੱਕ ਡਿਫਰੈਂਟ ਥੀਮ ਹੈ, ਡਿਫਰੈਂਟ ਕਨਸੈਪਟ ਹੈ।
ਬਿਲਕੁਲ ਬਿਲਕੁਲ ਜੀ। ਜਿਵੇਂ ਤੁਸੀਂ ਲਾਈਨਾਂ ਦੀ ਗੱਲ ਕਰੋਗੇ ਤਾਂ ਇਹ ਆਪਾਂ ਜਿਵੇਂ ਮੈਂ ਵੀ ਬਹੁਤ ਜਗ੍ਹਾ 'ਤੇ ਪਹਿਲਾਂ ਕੰਮ ਕੀਤਾ ਹੋਇਆ ਅਤੇ ਉਹਦੇ 'ਚ ਜਿਵੇਂ ਦਿੱਲੀ ਹੋ ਗਏ, ਗੁੜਗਾਉਂ, ਬੈਂਗਲੌਰ, ਮੈਂ ਆਊਟ ਆਫ ਇੰਡੀਆ ਵੀ ਕੰਮ ਕੀਤਾ ਹੋਇਆ। ਅਤੇ ਉਹੀ ਆਪਾਂ ਲਾਈਨਾਂ ਸਾਰੀ ਥੋਟ 'ਤੇ ਲਾ ਕੇ ਆਪਾਂ ਚਾਹੁੰਦੇ ਹਾਂ ਕਿੱਥੇ ਵੀ ਜੁਆਇਨ ਕਰੀਏ ਜਾਂ ਕਿੱਥੇ ਵੀ ਆਪਾਂ ਉਹ ਰਹੀਏ ਜਾਂ ਕੁਛ ਵੀ, ਤਾਂ ਕੁਛ ਵਧੀਆ ਹੀ ਕਰਕੇ ਜਾਈਏ। ਅਤੇ ਉਹੀ ਲਾਈਨਾਂ ਆਪਾਂ ਸਾਰੀ ਕੁਛ ਉੱਧਰੋਂ ਲੈ ਕੇ ਮੈਚ ਕੀਤੀ ਹੋਈਆਂ ਅਤੇ ਮੈਨਿਊ ਵੀ ਆਪਾਂ ਸਾਰਾ ਡਿਫਰੈਂਟ ਬਣਾਇਆ ਹੋਇਆ।
ਤੇ ਇਹ Meghs Cafe ਨਾਮ ਬੜਾ ਡਿਫਰੈਂਟ ਹੈ, ਇਹ ਕਿਸ ਤਰ੍ਹਾਂ ਤੁਹਾਡੇ ਮਾਈਂਡ ਵਿੱਚ ਹੈ ਕਿ Meghs Cafe, ਮਤਲਬ ਥੋੜ੍ਹਾ ਜਿਹਾ ਇਹਦੇ ਬਾਰੇ ਦੱਸੋਗੇ?
ਇਹ ਮੇਕਸ ਮੈਮ ਐਕਚੁਅਲੀ ਕਿਸੇ ਕਲੋਜ਼ ਦਾ ਨੇਮ ਹੈ, ਜਿਵੇਂ ਉਹਦੇ, ਹਾਂ, ਅਸੀਂ ਨਹੀਂ ਕਰ ਸਕਦੇ।
ਓਕੇ, ਉਹ ਤੁਸੀਂ ਡਿਸਕਲੋਜ਼ ਨਹੀਂ ਕਰ ਸਕਦੇ।
ਹਾਂਜੀ, ਬਸ ਉਹਦੇ ਕਰਕੇ।
ਤੇ Meghs Cafe ਦੀ ਇੰਟਰਸਟਿੰਗ ਫੈਕਟਰ ਕੀ ਹੈ, ਇਹਦਾ USP ਕੀ ਹੈ, ਇਹਦੇ ਹਾਈਲਾਈਟਸ ਕੀ ਨੇ?
ਹਾਈਲਾਈਟਸ ਇਹ ਹੈ ਮੈਮ, ਆਪਾਂ ਜਿਵੇਂ ਹਰ ਵੀਕਐਂਡ 'ਤੇ ਆਪਾਂ ਕੁਛ ਨਾ ਕੁਛ ਸਪੈਸ਼ਲ ਕਰਦੇ ਹਾਂ। ਲਾਈਕ ਆਪਾਂ ਚਾਹੁੰਦੇ ਹਾਂ ਪਟਿਆਲਾ ਵਾਲਿਆਂ ਨੂੰ ਕੁਛ ਨਵਾਂ ਦਿਖਾਈਏ। ਜਿਵੇਂ ਪਟਿਆਲਾ 'ਚ ਤੁਸੀਂ ਦੇਖਿਆ ਹੋਣਾ ਤਾਂ ਜਿਵੇਂ 6 ਪੀਸ ਬੈਂਡ ਨਹੀਂ ਹੁੰਦੇ, 5 ਪੀਸ ਬੈਂਡ ਨਹੀਂ ਹੁੰਦੇ। ਇਹ ਬੇਸਿਕਲੀ ਚੰਡੀਗੜ੍ਹ 'ਤੇ ਜਾਣਾ ਪੈਂਦਾ ਲੋਕਾਂ ਨੂੰ, ਪਾਰਟੀ, ਬੜੀ ਵੱਡੀ ਪਾਰਟੀ ਕਰਨੀ ਹੈ ਤਾਂ ਚੰਡੀਗੜ੍ਹ ਜਾਣਾ ਪੈਂਦਾ ਜਾਂ ਜਲੰਧਰ ਲਾ ਲਓ ਜਾਂ ਲੁਧਿਆਣੇ, ਐਂ ਕਰਕੇ ਜਾਣਾ। ਅਤੇ ਅਸੀਂ ਚਾਹੁੰਦੇ ਹਾਂ ਕਿ ਲੋਕ ਪਟਿਆਲਾ ਦੇ ਜਿਹੜੇ ਲੋਕ ਨੇ ਉਹ ਪਟਿਆਲੇ ਮਤਲਬ ਦੇਖਣ ਕਿ ਹਾਂਜੀ ਪਟਿਆਲਾ 'ਤੇ ਵੀ ਕੁਛ ਹੋ ਰਿਹਾ ਹੈ।
ਲਾਈਵ ਬੈਂਡ,
ਜਿਵੇਂ ਬੈਲੀ ਡਾਂਸ ਦਾ ਆਪਾਂ ਜ਼ਿਕਰ ਕਰੀਏ ਤਾਂ ਬੈਲੀ ਡਾਂਸ ਪਹਿਲਾਂ ਹੋਇਆ ਨਹੀਂ।
ਇੱਥੇ ਲਾਈਵ ਬੈਂਡ ਵੀ ਤੁਹਾਡੇ?
ਹਾਂਜੀ, ਲਾਈਵ ਬੈਂਡ ਐਵਰੀ ਵੀਕਐਂਡ 'ਤੇ ਹੁੰਦੇ ਆ। ਅਤੇ ਬੈਲੀ ਡਾਂਸ ਦਾ ਜਿਵੇਂ ਹੈ ਨਹੀਂ ਕਨਸੈਪਟ ਪਟਿਆਲੇ 'ਚ, ਅਤੇ ਆਪਾਂ ਬੈਲੀ ਡਾਂਸ ਦਾ ਵੀ ਦੋ ਵਾਰ ਕਰਾ ਚੁੱਕੇ ਹਾਂ। ਉਹ ਬਹੁਤ ਵਧੀਆ ਸ਼ੋਅ ਵੀ ਗਿਆ ਉਹਦਾ। ਅਸੀਂ ਪਟਿਆਲੇ ਦੇ ਬੰਦਿਆਂ ਨੂੰ ਮਤਲਬ ਅੱਛੀ ਉਹ ਕਰ ਰਹੇ ਹਾਂ, ਬਹੁਤ ਬਹੁਤ ਧੰਨਵਾਦ ਉਹਦਾ।
ਤੇ ਜਦੋਂ ਆਪਾਂ ਇੱਕ ਆਊਟਲੈਟ ਓਪਨ ਕਰਦੇ ਹਾਂ ਤਾਂ ਕਈ ਸਾਰੀ ਰਿਸਪੋਂਸੀਬਿਲਟੀਜ਼ ਹੁੰਦੀਆਂ ਨੇ, ਚੈਲੰਜ ਵੀ ਹੁੰਦੇ ਨੇ, ਸਟਰਗਲ ਕਿੰਨਾ ਕੁ ਕਰਨਾ ਪਿਆ ਫੂਡ ਇੰਡਸਟਰੀ ਵਿੱਚ ਜੇਕਰ ਆਪਾਂ ਗੱਲ ਕਰੀਏ, ਤੇ ਤੁਹਾਨੂੰ ਇੰਨੇ ਸਾਲਾਂ 'ਚ ਤੁਹਾਨੂੰ ਕੀ ਬਦਲਾਵ ਦੇਖਿਆ as a businessman food industry ਵਿੱਚ?
ਫੂਡ 'ਚ ਮੈਮ ਕਰੀਏ ਤਾਂ ਮਤਲਬ ਬਹੁਤ ਬਦਲਾਵ ਕਰਨੇ ਪੈਂਦੇ ਆ। ਲਾਈਕ ਐਵਰੀ 3 ਮੰਥ 'ਤੇ ਆਪਾਂ ਕੁਛ ਨਾ ਕੁਛ ਗੈਸਟਾਂ ਦੇ ਜਿਵੇਂ ਅਕੋਰਡਿੰਗ ਆਪਾਂ ਨੂੰ ਚੱਲਣਾ ਪੈਂਦਾ।
ਓਕੇ।
ਮਤਲਬ ਬਹੁਤ ਜ਼ਿਆਦਾ ਉਹਨਾਂ ਨੂੰ ਜੋ ਚਾਹੀਦਾ ਆਪਾਂ ਉਹ ਲਾ, ਜਿਵੇਂ ਉਹ ਕਹਿੰਦੇ ਨੇ ਕਿ ਅਸੀਂ ਉੱਧਰ ਗਏ ਸੀ, ਅਸੀਂ ਚੰਡੀਗੜ੍ਹ ਗਏ ਸੀ, ਅਸੀਂ ਉਹ ਦੇਖਿਆ ਸੀ, ਤਾਂ ਉਹ ਸਾਰਾ ਕੁਛ ਮਾਇੰਡ 'ਤੇ ਰੱਖਦੇ ਹੋਏ ਸਾਰਾ ਕੁਛ ਆਪਾਂ ਮੈਨਿਊ ਵੀ ਚੇਂਜ ਕਰਦੇ ਹਾਂ। ਐਵਰੀ 3 ਮੰਥ, 6 ਮੰਥ ਆਪਾਂ ਮੈਨਿਊ ਚੇਂਜ ਕਰਦੇ ਹਾਂ। ਸੀਜ਼ਨ ਦੇ ਹਿਸਾਬ ਨਾਲ ਆਪਾਂ ਡਰਿੰਕਸ ਚੇਂਜ ਕਰਦੇ ਹਾਂ, ਸਿਗਨੇਚਰ ਡਿਸ਼ਿਸ ਰੱਖਦੇ ਹਾਂ। ਇਹ ਸਾਰਾ ਕੁਛ ਚੱਲਦਾ ਰਹਿੰਦਾ ਬੈਕ ਐਂਡ 'ਤੇ।
ਤੇ ਇਹ ਸਾਹਮਣੇ ਮੇਰੇ ਤੁਸੀਂ ਦੇਖ ਸਕਦੇ ਹੋ ਕਿ ਗ੍ਰੀਨ ਐਪਲ ਮੋਜੀਤੋ ਪਏ ਨੇ, ਬੜੀ ਵਧੀਆ ਤਰੀਕੇ ਨਾਲ ਰੀਪ੍ਰਜੈਂਟ ਕੀਤਾ ਹੋਇਆ ਐਪਲਸ ਨੇ, ਮਿੰਟਸ ਨੇ। ਤੇ ਇਹਦੇ ਬਾਰੇ ਜਾਣਨਾ ਚਾਹਾਂਗੇ, ਮੋਜੀਤੋ 'ਚ ਸਿਗਨੇਚਰ ਮੋਜੀਤੋ ਅਸੀਂ ਇਹ ਮੰਨ ਸਕਦੇ ਹਾਂ, ਕਿੰਨੇ ਟਾਈਪਸ ਦੇ ਮੋਜੀਤੋਸ ਨੇ? ਖਾਣ ਦੀ ਆਪਾਂ ਗੱਲ ਕਰੀਏ, ਪੀਜ਼ਾਸ ਵਗੈਰਾ, ਕਿਹੜੀ ਕਿਹੜੀ ਤੁਹਾਡੀਆਂ ਸਿਗਨੇਚਰ ਡਿਸ਼ਿਜ਼ ਜਿਹੜੇ ਆ ਕੇ customers on trend, on repeat, on demand ਕਰਦੇ ਨੇ?
ਬਿਲਕੁਲ ਜੀ, ਬਿਲਕੁਲ। ਇਹ ਮੋਹਿਤੋ ਆਪਣੇ ਕੋਲ 4 ਟਾਈਪ ਦੇ ਮੋਹਿਤੋ ਨੇ। ਲਾਈਕ ਨੋਰਮਲੀ ਕੀ ਹੁੰਦਾ, ਆਪਾਂ ਜਾਂਦੇ ਹਾਂ ਵਰਜਨ ਮੋਹਿਤੋ, ਇਹ ਆਪਣੇ ਕੋਲ ਕੀਵੀ ਵਾਲਾ ਮੋਹਿਤੋ ਹੈ, ਗ੍ਰੀਨ ਐਪਲ ਹੈ, ਵਾਟਰਮੈਲਨ ਹੈ। ਸਾਰੇ ਆਪਾਂ ਮਤਲਬ ਐਜ਼ ਪ੍ਰੈਜ਼ੈਂਟ 'ਤੇ ਜਿਵੇਂ Island ਬਾਰ ਤਾਂ ਸਾਡੇ ਸਾਹਮਣੇ ਬਣਦੇ ਨੇ, ਕੋਈ ਇਹ 'ਚ ਇਹ ਨਹੀਂ ਹੈ ਕਿ। ਅਤੇ ਨਾਲੇ ਡਿਸ਼ਿਸ ਦਾ ਵੀ ਮੈਂ ਦੱਸਦਾ ਤੁਹਾਨੂੰ ਕਿ ਜਿਵੇਂ ਇਸ ਵੀਕਐਂਡ 'ਤੇ ਸਾਡਾ ਸਟਾਰਟ ਹੋ ਰਿਹਾ, ਇਹ ਪਟਿਆਲੇ 'ਚ ਕਿਤੇ ਹੈ ਨਹੀਂ। ਹੋਲ ਚਿਕਨ ਜਿਹਨੂੰ ਪੂਰਾ ਆਪਾਂ ਉਹਨੂੰ ਤੰਦੂਰ 'ਚ ਪੂਰਾ ਹੋਲ ਚਿਕਨ, ਉਹਨੂੰ ਮੁਰਗ ਮੁਸਲਮ ਕਹਿੰਦੇ ਆ ਡਿਸ਼ ਨੂੰ, ਉਹ ਅਸੀਂ ਪ੍ਰੈਜ਼ੈਂਟ ਕਰਨ ਜਾ ਰਹੇ ਨੇ ਇਸ ਵੀਕਐਂਡ 'ਤੇ, ਮਤਲਬ ਅੱਜ ਸ਼ਾਮ ਤੋਂ।
ਓਕੇ। ਓਕੇ, ਅੱਜ ਸ਼ਾਮ ਤੁਸੀਂ ਅਨਾਉਂਸ ਕਰਤਾ ਹੈ।
ਹਾਂਜੀ।
ਓਕੇ, ਤਾਂ ਇਹਨਾਂ ਵੱਲੋਂ ਇੱਕ ਆਫੀਸ਼ੀਅਲ ਅਨਾਉਂਸਮੈਂਟ ਹੈ ਕਿ ਸ਼ਾਮ ਤੱਕ ਨਵੀਂ ਡਿਸ਼ ਐਕਸਕਲੂਸਿਵ ਅਨਾਉਂਸ ਕੀਤੀ ਹੈ, ਜੋ ਕਿ ਇਸ ਕੈਫੇ ਵਿੱਚ ਤੁਹਾਨੂੰ ਨਜ਼ਰ ਆਏਗੀ।
ਮੁਰਗ ਮੁਸਲਮ।
ਉਹਦੀ ਸਪੈਸ਼ਲਿਟੀ ਕੀ ਹੈ? ਮਤਲਬ ਇਹ ਤੁਸੀਂ ਕਿੱਦਾਂ ਮਾਈਂਡ 'ਚ ਹੈ ਕਿ ਇਹ ਡਿਸ਼ ਤੁਸੀਂ ਐਡ ਔਨ ਕਰਨ ਜਾ ਰਹੇ ਹੋ?
ਬਿਲਕੁਲ ਮੈਮ, ਜਿਵੇਂ ਪਟਿਆਲੇ ਆਪਾਂ ਉਹੀ ਗੱਲ ਹੈ ਕਿ ਘੁੰਮੇ ਆਪਾਂ, ਸਾਰਾ ਕੁਝ ਦੇਖ ਰਹੇ ਹਾਂ, ਜਿਹੋ ਜਿਹੀਆਂ ਚੀਜ਼ਾਂ ਹੈ ਨਹੀਂ, ਅਸੀਂ ਚਾਹ ਰਹੇ ਹਾਂ ਕਿ ਲੋਕਾਂ ਨੂੰ ਪਤਾ ਲੱਗੇ, ਪਟਿਆਲੇ ਤੋਂ ਬਾਹਰ ਨਾ ਜਾਣਾ ਪਏ ਉਹਨਾਂ ਨੂੰ ਕਿ ਹਾਂ ਹਮ ਉਧਰ ਗਏ ਥੇ, ਉਧਰ ਦੇਖਾ ਥਾ ਯੇ ਸਭ। ਅਸੀਂ ਚਾਹ ਰਹੇ ਨੇ ਕਿ ਉਹਨਾਂ ਨੂੰ ਸਾਰਾ ਕੁਛ ਉਰੇ ਹੀ ਮਿਲੇ, ਪਟਿਆਲੇ ਮਿਲੇ।
ਮੈਂ ਵਿਕਰਮ ਜੀ, ਜੇ ਮੈਂ ਅਗਰ ਸਪਾਈਸੀ ਦੀ ਗੱਲ ਕਰਾਂ, ਕਈ ਲੋਕ ਮਸਾਲਾ ਘੱਟ ਖਾਣਾ ਪਸੰਦ ਕਰਦੇ ਨੇ, ਕਈ ਜ਼ਿਆਦਾ ਸਪਾਈਸੀ ਫੂਡ ਪਸੰਦ ਕਰਦੇ ਨੇ। ਆਇਲ ਬੈਲੈਂਸ ਹੁੰਦਾ ਜਦੋਂ ਬਣਾਉਂਦੇ ਤੁਸੀਂ, ਤੁਹਾਡੇ ਗੱਲਬਾਤ ਤੋਂ ਪਤਾ ਚੱਲਿਆ ਕਿ ਕਾਰੀਗਰ ਉੱਤਰਾਖੰਡ ਤੋਂ ਨੇ, ਤਾਂ ਮਸਾਲੇ ਦਾ ਵੀ ਧਿਆਨ ਰੱਖਦੇ ਜੇ ਕੋਈ ਕਸਟਮਰ ਆ ਕੇ ਕਹਿੰਦਾ ਅਸੀਂ ਘੱਟ ਸਪਾਈਸ ਖਾਣਾ, ਕਿਸੇ ਨੇ ਜ਼ਿਆਦਾ ਖਾਣਾ ਹੈ?
ਬਿਲਕੁਲ ਜੀ, ਬਿਲਕੁਲ ਜੀ। ਉਸ 'ਚ ਕੀ ਹੁੰਦਾ, ਉਸ 'ਚ ਵੱਡਾ ਰੋਲ ਸਾਡੀ F&B team ਦਾ ਹੁੰਦਾ, ਜਿਹਨੂੰ ਆਪਾਂ ਕੈਪਟਨਸ ਕਹਿੰਦੇ ਨੇ, ਅਤੇ ਉਹਨਾਂ ਦਾ ਰੋਲ ਵੱਡਾ ਹੁੰਦਾ ਜਿਹੜੇ ਔਡਰ ਲੈਂਦੇ ਨੇ।
ਓਕੇ।
ਅਤੇ ਉਹ ਸਾਰਾ ਕੁਛ ਆਪਾਂ ਗੈਸਟ ਕੋਈ ਵੀ ਆਉਂਦੇ ਨੇ ਅਤੇ ਉਹਨਾਂ ਨੂੰ ਆਪਾਂ ਪੁੱਛਦੇ ਨੇ ਤੁਹਾਨੂੰ ਸਪਾਈਸੀ ਪਸੰਦ ਹੈ, ਮੀਡੀਅਮ ਸਪਾਈਸੀ ਹੈ, ਮਾਈਲਡ, ਜਿਵੇਂ ਦਾ ਉਹਨਾਂ ਦਾ ਟੇਸਟ ਹੈ ਉਹਦੇ ਅਕੋਰਡਿੰਗ ਆਪਾਂ। ਅਤੇ ਸਾਡਾ ਮੈਨੂ ਵੀ ਐ ਨਹੀਂ ਹੈ ਕਿ ਕਾਫੀ ਵੱਡਾ ਮੈਨੂ ਹੈ, ਉਹਦੇ 'ਚ ਸਾਰੀ ਚੀਜ਼ਾਂ ਅਵੇਲੇਬਲ ਨੇ।
ਤੇ ਆਉਣ ਵਾਲੇ ਦਿਨਾਂ 'ਚ ਕੋਈ ਇਹੋ ਜਿਹੀ ਚੀਜ਼ ਜਿਹੜੀ ਪਟਿਆਲਾ ਸ਼ਹਿਰ ਨਿਵਾਸੀਆਂ ਲਈ ਇੱਕ ਕਾਈਂਡ ਆਫ ਸਰਪ੍ਰਾਈਜ਼ ਹੋਗੀ, ਚਾਹੇ ਉਹ ਡਰਿੰਕਸ ਨੂੰ ਲੈ ਕੇ ਹੈ, ਚਾਹੇ ਉਹ ਖਾਣੇ ਨੂੰ ਲੈ ਕੇ, ਕੋਈ ਇਹੋ ਜਿਹੀ ਚੀਜ਼ ਐਡ ਔਨ ਹੋਣ ਜਾ ਰਹੀ ਤੁਹਾਡੇ ਮੈਨਿਊ ਕਾਰਡ 'ਚ?
ਜਿਵੇਂ ਮੈਂ ਕਿਹਾ ਮੈਮ, ਆਪਾਂ ਮੁਰਗ ਮੁਸਲਮ ਐਡ ਕਰ ਰਹੇ ਨੇ, ਬੱਟੀ ਦਾ ਮੁਰਗ ਐਡ ਕਰ ਰਹੇ ਨੇ, ਇੱਕ ਆਪਾਂ ਰਾਮਪੁਰੀ ਪਨੀਰ ਪਸੰਦਾ ਐਡ ਕਰ ਰਹੇ ਨੇ ਅਤੇ ਇੱਕ ਆਪਾਂ ਰੋਲਸ ਦਾ ਕੁਛ ਨਇਆ ਕਨਸੈਪਟ ਲੈ ਕੇ ਆ ਰਹੇ ਨੇ।
ਉਸ ਤੋਂ ਇਲਾਵਾ? ਓਕੇ।
ਅਤੇ ਵੁੱਡ ਫਾਇਰ ਦਾ ਆਪਾਂ ਲਾਸਟ ਵੀਕ 'ਤੇ ਸਟਾਰਟ ਕੀਤਾ ਹੈ, ਉਹਦਾ ਵਧੀਆ ਰਿਸਪੋਂਸ ਹੈ। ਵੁੱਡ ਫਾਇਰ ਆਪਾਂ ਲਾਈਵ ਕਰਦੇ ਨੇ, ਵੁੱਡ ਫਾਇਰ ਪੀਜ਼ਾ, ਉਹਦਾ ਵੀ ਵਧੀਆ ਰਿਸਪੋਂਸ ਮਿਲ ਰਿਹਾ।
ਤੇ ਹੁਣ ਕੀ ਐਕਸਪੈਕਟੇਸ਼ਨਸ ਨੇ ਆਊਟਲੈਟ ਨੂੰ ਲੈ ਕੇ? ਕੋਈ ਨਵੀਂ ਬ੍ਰਾਂਚ ਓਪਨ ਕਰਨਾ ਤੁਸੀਂ ਪਲਾਨ ਕਰ ਰਹੇ ਹੋ ਜਾਂ ਪਟਿਆਲਾ ਵਿੱਚ ਹੀ ਵਧੀਆ ਚੱਲ ਰਿਹਾ, ਅੱਗੇ ਹੋਰ ਕੀ ਪਲਾਨਸ ਨੇ?
ਮੈਮ, ਹੁਣੇ ਤਾਂ ਆਪਾਂ ਮਤਲਬ ਵਧੀਆ ਕਰ ਰਹੇ ਨੇ, ਵਧੀਆ ਸਾਰਾ ਕੁਝ ਚੱਲ ਰਿਹਾ, ਬਟ ਇਨ ਫਿਊਚਰ ਆਪਾਂ ਜ਼ਰੂਰ ਟਰਾਈ ਕਰਾਂਗੇ, ਲਾਈਕ ਮੋਹਾਲੀ ਜਾਂ ਲਾਈਕ ਮੈਟਰੋ ਸਿਟੀ ਵੱਲ ਨੂੰ ਜਾਂਦੇ ਹਾਂ ਆਪਾਂ, ਚੰਡੀਗੜ੍ਹ ਹੋ ਗਈ ਜਾਂ ਫਿਰ ਦਿੱਲੀ, ਗੁੜਗਾਉਂ ਆਪਾਂ ਜਾਂਦੇ ਹਾਂ, ਤਾਂ ਉਹ ਆਪਾਂ ਜ਼ਰੂਰ ਟਰਾਈ ਕਰਾਂਗੇ, ਬਟ ਹਾਲ ਫਿਲਹਾਲ ਤਾਂ ਉਰੇ ਹੀ।
ਓਕੇ। ਓਕੇ, ਤਾਂ ਤੁਸੀਂ ਦੇਖਿਆ ਸੀ ਕਿ ਮੇਰੇ ਨਾਲ ਵਿਕਰਮ ਸਿੰਘ ਜੀ, ਜਿਨ੍ਹਾਂ ਨੇ ਖਾਸ ਮੌਕੇ 'ਤੇ ਗੱਲਬਾਤ ਕੀਤੀ, ਕਿਹਾ ਕਿ ਬਹੁਤ ਵਧੀਆ ਤਰੀਕੇ ਦਾ ਕੈਫੇ ਬਣਿਆ ਹੋਇਆ Meghs Cafe। ਤੁਸੀਂ ਵੀ ਇੱਥੇ ਇੱਕ ਵਾਰੀ ਆਓ, ਵਿਜ਼ਿਟ ਕਰੋ। ਭੁਪਿੰਦਰਾ ਰੋਡ ਪਟਿਆਲੇ 'ਤੇ ਇਹਨਾਂ ਦਾ ਪਟਿਆਲਾ ਵਿੱਚ ਬਣਿਆ ਹੋਇਆ ਕੈਫੇ ਹੈ, ਜਿੱਥੇ ਤੁਹਾਨੂੰ Island ਬਾਰ ਦਾ ਕਨਸੈਪਟ ਵੀ ਮਿਲੇਗਾ, ਨਾਲ ਹੀ ਮੋਜੀਤੋਸ ਮਿਲਣਗੇ, ਖਾਣ ਪੀਣ ਦੀਆਂ ਵਧੀਆ ਚੀਜ਼ਾਂ ਮਿਲਣਗੀਆਂ ਜੋ ਕਿ ਹਾਈਜੀਨਿਕ ਨੇ। ਮਤਲਬ ਤੁਹਾਨੂੰ ਦੇਖ ਕੇ ਲੱਗ ਰਿਹਾ ਹੋਊ ਕਿ ਜਦੋਂ ਤੁਸੀਂ ਐਂਟਰ ਕਰੋਗੇ ਤੁਹਾਨੂੰ ਇੱਕ ਪੋਜ਼ੀਟਿਵ ਵਾਈਬਸ ਆਉਣਗੀਆਂ। ਅਤੇ ਇੱਥੇ ਮੈਨੂੰ ਤਾਂ ਆ ਕੇ ਬਹੁਤ ਸੋਹਣਾ ਲੱਗ ਰਿਹਾ, ਵਧੀਆ ਲੱਗ ਰਿਹਾ। ਤਾਂ ਜਿਹੜੇ ਵੀ ਲੋਕ ਨੇ ਪਟਿਆਲਾ ਸ਼ਹਿਰ ਦੇ ਨੇ, ਪਟਿਆਲੇ ਤੋਂ ਬਾਹਰ ਨੇ, ਇੱਕ ਵਾਰੀ Meghs Cafe 'ਚ ਜ਼ਰੂਰ ਵਿਜ਼ਿਟ ਕਰੋ। ਇਹਨਾਂ ਦੇ ਰੋਲਸ, ਇਹਨਾਂ ਦੇ ਮੋਜੀਤੋਸ ਵਗੈਰਾ ਹੋਰ ਕਈ ਸਾਰੀਆਂ ਚੀਜ਼ਾਂ ਟੇਸਟ ਕਰੋ, ਜਿੱਦਾਂ ਕਿ ਇਹ ਸਾਡੇ ਸਾਹਮਣੇ ਰੋਲ ਆ ਚੁੱਕਿਆ। ਇਹ Meghs Cafe ਦੀ ਖਾਸੀਅਤ ਹੈ ਕਿ ਇਹਨਾਂ ਨੇ ਵਧੀਆ ਤਰੀਕੇ ਨਾਲ ਰੀਪ੍ਰਜੈਂਟ ਕੀਤਾ ਹੋਇਆ ਹੈ, ਵਧੀਆ ਤਰੀਕੇ ਨਾਲ ਇਹਨਾਂ ਨੇ ਗਾਰਨਿਸ਼ ਕੀਤਾ ਹੋਇਆ ਵਿਦ ਲੈਟਸ। ਅਤੇ ਜੇਕਰ ਤੁਸੀਂ ਵੀ ਇਹੋ ਜਿਹਾ ਖਾਣਾ ਐਕਸਪੀਰੀਅੰਸ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਉਹਦੇ ਲਈ ਆਉਣਾ ਪਏਗਾ ਪਟਿਆਲੇ ਭੁਪਿੰਦਰਾ ਰੋਡ। ਅਤੇ ਤਾਜ਼ਾ ਅਪਡੇਟਸ ਲਈ ਬਣੇ ਰਹੋ Azad TV News ਨਾਲ।